ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਬਈ ਟੌਪ ਬਰੀਡ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ ਸਾਹਿਬ।
ਹੋਰ ਠੀਕ ਹੋ ਬਾਈ ਹਣੀ?
ਹਾਂਜੀ ਹਾਂਜੀ, ਵਧੀਆ ਡਾਕਟਰ ਸਾਹਿਬ।
ਕਿਵੇਂ ਚੱਲਦਾ ਕੰਮ ਕਾਰ ਬਾਈ?
ਕੰਮ ਕਾਰ ਵਧੀਆ ਚੱਲਦਾ ਡਾਕਟਰ ਸਾਹਿਬ।
ਠੀਕ ਹੈ, ਰੇਟ ਅੱਗੇ ਵੀ ਜਾਇਜ਼ ਹੀ ਹੁੰਦੇ, ਅੱਜ ਵੀ ਜਾਇਜ਼ ਹੀ ਹੋਣਗੇ।
ਹਾਂਜੀ ਹਾਂਜੀ, ਰੇਟ ਜਾਇਜ਼ ਹੀ ਹੋਣਗੇ ਬਾਈ।
ਠੀਕ ਹੈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਹਨੀ ਸ਼ਰਮਾ, ਪਿੰਡ ਭਗਤਾ ਭਾਈ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਬਾਈ।
ਤੇ ਨੇੜੇ ਪਿੰਡ?
ਨੇੜੇ ਦੇ ਪਿੰਡ ਬਾਈ ਗੁਰੂਸਰ, ਜਲਾਲ ਤੇ ਇਧਰ ਬਾਜਾਖਾਨਾ ਬਾਈ।
ਠੀਕ ਹੈ, ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ। 8146694120 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਹਣੀ, ਕਿਹੜੀ ਤੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ, ਕਿਹੜਾ ਸੂਆ ਸੂਈ ਆ ਕਰਮ?
ਹਾਂ, ਪਹਿਲੇ ਨੰਬਰ ਇਧਰੋਂ ਕਰ ਲੈਣਾ ਬਾਈ ਸ਼ੁਰੂ। ਇਹ ਬਾਈ ਸੂਆ ਮਾਲਕਾਂ ਨੇ ਦੂਜਾ ਕਿਹਾ, 6 ਦੰਦ ਆ ਬਾਈ। ਤੇ ਇਹਨੂੰ ਪੌਣਾ ਘੰਟਾ ਹੋਇਆ ਸੂਈ ਨੂੰ। ਡਾਕਟਰ ਸਾਹਿਬ ਤੁਹਾਨੂੰ ਫੋਨ ਲਾਇਆ, ਦਿੱਤੀ ਬੱਚੀ ਆ ਬਹੁਤ ਪਿਆਰੀ ਜੀ।
ਬੱਸੀ ਬੜੀ ਚੰਗੀ ਹੈ ਹਨਾ, ਕਿਆ ਬਾਤ, ਬੱਚਾ ਨਗੀਨਾ ਬਾਗੀ ਮੈਂ ਕਹਿਣਾ।
ਹਾਂ, ਤੇ ਬੱਚੀ ਬਹੁਤ ਟੌਪ ਆ ਜੀ। ਹਾਂ, ਬੱਚੀ ਬਹੁਤ ਟੌਪ ਆ ਜੀ, ਜਿਵੇਂ ਆਪ ਗਾਂ ਦੀ ਕੁਆਲਿਟੀ ਆ।
ਬਾਕੀ ਹੋਰ ਗੱਲ ਹੈ, ਜਿਵੇਂ ਬੱਚੇ ਤੋਂ ਖੜਿਆ ਨਹੀਂ ਜਾਂਦਾ ਹਨਾ, ਨਰੋਆ ਬੱਚਾ ਪੂਰਾ,
ਹਾਂਜੀ, ਨਰੋਆ ਬੱਚੀ ਪੂਰੀ ਆ, ਕੰਨ ਕੁੰਨ ਦਿਖਾਓ ਜੀ ਬੱਚੀ ਦੇ। ਬੱਚੀ ਦੀ ਕੁਆਲਿਟੀ ਗਾਂ ਨਾਲੋਂ ਵੀ ਵੱਧ ਆ ਜੀ।
ਮੈਂ ਕਹਿਣਾ ਜਮਾ ਨਿੱਕਾ ਨਿੱਕਾ।
ਬੱਚੀ ਟੀਕਾ ਬਹੁਤ ਚੰਗਾ ਭਰਾਇਆ ਹੋਇਆ ਸੀਗਾ ਜੀ।
ਸਹੀ ਗੱਲ ਹੈ। ਬਾਕੀ ਨਾ ਥਣਾ ਥੁਣਾ ਦਾ ਗੈਪ ਦੇਖੋ, ਕਿਆ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਕੱਲਾ ਕੱਲਾ ਥਣ।
ਥਾਨ ਥੁਨ ਬਹੁਤ ਚੰਗਾ ਜੀ, ਗੈਬ ਗੂਬ ਜੀ। ਤੇ ਆਪਾਂ ਥੋੜਾ ਬੌਲਾ 4 ਕਿਲੋ ਬੌਲਾ ਕੱਢਿਆ ਗਿਆ ਜੀ, 3-4 ਕਿਲੋ ਬੱਚੀ ਨੂੰ ਪਿਆ ਤਾਂ 3-4 ਕਿਲੋ ਕੱਢਤਾ ਸੀ ਬੌਲਾ ਬੱਚੀ, ਤਾਂ ਹੀ ਬੱਚੀ ਫਿਰ ਬਛਰੂ ਕਾਇਮ ਹੋ ਜਾਂਦਾ ਜੀ, ਪੱਕਾ ਥਾਂ ਗਾ, ਮੁੜ ਕੇ ਖੜਾ ਨਹੀਂ ਜਾਂਦਾ ਬੱਚੇ ਤੋਂ ਜੀ।
ਠੀਕ ਹੈ, ਤੇ ਹਣੀ ਠੰਡੀ ਸੀ ਲਾ ਬਾਈ ਫੁੱਲ,
ਮੈਂ ਕਿਹਾ ਬਾਈ ਆਈ ਆਪਾਂ ਧਾਰਾਂ ਮਾਰ ਦਾਂਗੇ, ਲੈ ਧਾਰਾਂ ਮਾਰ ਹੀ ਦਿੰਨੇ ਆਪਾਂ ਪਹਿਲਾਂ ਬਾਈ।
ਕਿਆ ਬਾਤ ਆ, ਬਾਹਲੀ ਠੰਡੀ ਹੈ ਨਾ, ਮਾਰ ਦੋ ਕੋਈ ਚੱਕਰ ਨਹੀਂ।
ਲੈ ਲੈ, ਹਾਂ ਬਾਈ,
ਧਾਰਾਂ ਬਾਈ ਕਹਿਣਾ, ਮੈਂ ਕਹਿਣਾ ਚੋਣ ਹੀ ਬੜਾ ਚੰਗਾ ਹਣੀ, ਪਤਾ ਲੱਗਦਾ ਅਸਲ ਚਵਾਈ ਦਾ ਹਨਾ।
ਹਾਂ
ਕਿਆ ਬਾਤ ਆ ਬਾਈ, ਮੋਟੀ ਮੋਟੀ ਚਵਾਈ, ਕਹਿਣਾ ਕੁਛ ਨਹੀਂ, ਸਿੱਧਾ ਵਹਿ ਗਿਆ ਬਾਈ। ਠੰਡੀ ਸੀਲ ਦੇਖੋ ਯਾਰ ਫੁੱਲ।
ਫੁੱਲ ਆ ਬਾਈ, ਠੰਡੀ ਸੀਲ।
ਸਹੀ ਗੱਲ ਆ। ਹਣੀ ਖੋਲ ਦੋ ਬਾਈ, ਤੋੜ ਦਿਓ ਖੋਲ ਕੇ।
ਖੋਲ ਦੇ ਬਾਈ।
ਬਾਕੀ ਕੱਦ ਕਾਠ ਦੋਵਾਂ ਦੀ ਫੁੱਲ ਆ ਹਨਾ, ਜੇ ਕੋਈ ਵੀਰ ਆਉਂਦਾ ਬਾਈ ਛੋਟੀਆਂ ਮੰਨ ਕੇ ਨਾ ਇੱਧਰ ਨੂੰ ਹੀ ਤੋੜ ਦਿਓ ਹਣੀ।
ਹਾਂ ਬਾਈ, ਛੋਟੀਆਂ ਮੰਨ ਕੇ ਨਾ ਬਾਈ ਕੋਈ ਆਵੇ
ਬਾਕੀ ਕੁਆਲਿਟੀ ਦੇਖੋ ਬਾਈ, ਕੱਦ ਕਾਠ ਵਜਨ ਵਜੂਦ ਦੀ ਗੱਲ ਕਰੀਏ ਕਰਮ ਵਾਲੀ ਚ ਫੁੱਲ ਆ।
ਬਾਈ। ਜਿਵੇਂ ਬਹਿੜਾ ਹੁਣ ਸੂਈ ਹੈਗੀ, ਕੋਈ ਜਾਪਾ ਜੂਪਾ ਹੀ ਨਹੀਂ ਮੰਨਿਆ ਜਮਾ ਵੀ ਬਾਈ।
ਸਹੀ ਗੱਲ ਆ, ਓਨਾ ਹੀ ਸਰੀਰ ਪਿਆ ਹਨਾ।
ਤੇ ਜਦੋਂ ਜੇਰ ਜੂਰ ਪੈ ਗਈ ਆਪਾਂ ਵੀਡੀਓ ਬਣਾ ਲਾਂਗੇ ਬਾਈ। ਤੇ ਪਰ ਉਹਨਾਂ ਹੀ ਆ ਗਈ ਬਾਈ, ਉੱਤੋਂ ਜਮਾ ਨਹੀਂ ਪੈਚ ਕੇ ਜਾਂਦੀਆਂ ਬਾਈ।
ਸਹੀ ਗੱਲ ਆ। ਬਾਕੀ ਢਾਂਚਾ ਨਾ ਦੇਖੋ, ਫੇਸ ਵਗੈਰਾ ਬੜਾ ਪਿਆਰਾ ਕਰਮ ਵਾਲੀ ਦਾ।
ਬਾਕੀ ਚਾਰੂ ਚੂਰੂ ਬਹੁਤ ਆ ਬਾਈ, ਫੇਸ ਫੂਸ ਤਾਂ ਜਮਾ ਛੋਟਾ ਜਿਹਾ ਬਾਈ।
ਸਹੀ ਗੱਲ ਆ, ਨਿੱਕਾ ਜਿਹਾ ਫੇਸ ਆ।
ਹਾਂ
ਬਾਕੀ ਵਜਨ ਵਜੂਦ ਵਾਲੀ ਆ। ਕਿੰਨਾ ਦੁੱਧ ਪਾ ਦੂ ਹਣੀ?
ਬਾਕੀ ਬਾਈ ਦੁੱਧ ਮਾਲਕਾਂ ਨੇ ਪਿਛਲੇ ਸਾਲ ਦਾ 24-25 ਕਿਲੋ ਕਿਹਾ ਹੈਗਾ।
ਤੇ ਐਤਕੀ ਫਿਰ ਕਿੰਨੀ ਉਮੀਦ ਆ?
ਐਤਕੀ ਬਾਈ ਬੰਦਾ 24-25 ਕਿਲੋ ਮੰਨ ਕੇ ਲੈ ਜੇ ਬਾਈ।
ਠੀਕ ਆ, ਤੇ ਹਣੀ ਮੁੱਲ ਬਾਈ ਫਿਰ ਇਹਦਾ?
ਹਾਂ, ਬਾਕੀ ਸੇਵਾ ਦਾ ਜਿਵੇਂ ਮੌਸਮ ਆਉਂਦਾ ਇਹਨਾਂ ਦਾ, ਤੇ ਬਾਕੀ ਸੇਵਾ ਦਾ ਆਉਂਦਾ ਦੁੱਧ ਜਿੰਨਾ ਮਰਜ਼ੀ ਬੰਦਾ ਚੋਲੇ, ਠੰਡੀ ਸੀਲ ਫੁੱਲ ਆ ਬਾਈ।
ਸਹੀ ਗੱਲ ਆ। ਤੇ ਹਣੀ ਮੁੱਲ ਦੱਸ ਫਿਰ ਲੈਣ ਦੇ।
ਮੁੱਲ ਬਾਈ 80 ਕਰਾ ਲਓ, 82 ਕਰਾ ਲਓ, ਤੇ 76,000 ਦੀ ਬੈਠ ਦੇ ਦਾਂਗੇ ਬਾਈ।
70 ਤੇ 6 ਦੀ?
ਹਾਂ ਬਾਈ।
ਠੀਕ ਹੈ।
ਹਾਂ ਬਾਈ।
ਬਾਈ ਕਹਿੰਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਬਾਈ, ਮੁੱਲ ਬਾਈ ਦੇ ਅੱਗੇ ਵੀ ਲੈਣ ਦੇਣ ਹੁੰਦੇ ਆ।
ਤੇ ਬਾਕੀ ਠੰਡੀ ਸੀਲ ਬਹੁਤ ਆ, ਜਿੱਧਰ ਹੀ ਮਰਜ਼ੀ ਬੈਠਾ ਰਹੇ ਬਾਈ।
ਬਾਕੀ ਵਜਨ ਵਾਲੀ ਵੈੜ ਆ ਹਨਾ।
ਬਾਕੀ ਥਣਾ ਥੁਣਾ ਦੀ ਬਾਈ ਗਾਰੰਟੀ ਹੋਊ ਫੁੱਲ, ਭਾਵੇਂ ਬੰਦਾ ਕੋਈ ਆਨਲਾਈਨ ਮੰਗਾ ਲੇ ਬਾਈ।
ਠੀਕ ਆ। ਬਾਕੀ ਹੱਥੀਂ ਚੋਲੇ ਭਾਵੇਂ ਮਸ਼ੀਨ ਤੇ ਕਿ ਨਹੀਂ।
ਹਾਂ, ਜੇਰ ਜੀ। ਹਾਂ, ਜਦੋਂ ਜੇਰ ਪੈ ਗਈ ਆਪਾਂ ਵੀਡੀਓ ਬਣਾ ਲਾਂਗੇ ਬਾਈ।
ਠੀਕ ਹੈ ਬਾਈ। ਤੇ 2 ਨੰਬਰ ਤੇ ਹਣੀ ਕਿਹੜਾ ਸੂਆ ਗਈ ਬਾਈ?
ਇਹ ਬਾਈ ਪਹਿਲਾ ਸੂਆ ਹੀ ਆ, ਚਾਰ ਦੰਦ ਆ ਬਾਈ। ਚਾਰ ਦੰਦ ਚੱਕੇ ਆ, ਹਾਂ।
ਮੂੰਹੋਂ ਚਾਰ ਦੰਦ, ਪਲੂਣ ਸੂਈ ਆ।
ਹਾਂ, ਪਲੂਣ ਸੂਈ ਆ, ਠੰਡੀ ਸੀਲ।
ਕਦੋਂ ਸੂਈ ਆ?
ਇਹ ਬਾਈ ਰਾਤ ਸੂਈ ਹੈਗੀ ਬਾ, ਹੱਥ ਨੇ ਸੂਈ ਆ ਕੱਲ, ਤੇ ਜੇਰ ਜੂਰ ਆ ਪਈ ਹੈਗੀ ਬਾਈ।
ਤੇ ਜੇਰ ਆ ਪਈ। ਓਕੇ ਆ ਬਾਈ, ਜੇਰ ਇਹਦੀ ਆ ਪਈ ਆ।
ਤੇ ਦੇ ਗਈ ਇਹ ਬੱਚਾ ਬਾਈ, ਬਹੁਤ ਕੁਆਲਿਟੀ ਦਾ ਇਹ ਵੀ।
ਬੱਸਾ ਦੇ ਗਈ ਹਨਾ।
ਹਾਂ, ਬੱਚੀ ਆਪ ਬਹੁਤ ਚੰਗੀ ਬੱਚੀ ਆ, ਵੱਡੀ ਬੁੱਢੀ ਬਹੁਤ ਆ ਜੀ। ਤੇ ਠੰਡੀ ਸੀਲ ਇਹ ਵੀ ਫੁੱਲ ਆ, ਜਿਵੇਂ ਬਾਈ ਪਹਿਲਣ ਹੈਗੀ ਲਾ।
ਸਹੀ ਗੱਲ ਆ ਹਣੀ।
ਆਪਾਂ ਇਹਦੀਆਂ ਵੀ ਧਾਰਾਂ ਮਾਰ ਹੀ ਦਿੰਨੇ ਆ ਪਹਿਲਾਂ ਹੀ।
ਵੀ ਕੋਈ ਚੱਕਰ ਹੀ ਨਹੀਂ ਨਾੜਾ ਨੂੜਾ।
ਹਾਂ, ਚੱਕਰ ਹੀ ਕੋਈ ਨਹੀਂ ਬਾਈ, ਜਿਵੇਂ ਪਹਿਲਣ ਬੱਚੀ ਵਾਲਾ।
ਕਿਆ ਬਾਤ ਆ ਯਾਰ, ਠੰਡੀ ਵਾਲੀ ਆ ਹਨਾ।
ਬਾਈ ਠੰਡੀ ਤਾਂ ਲੱਤ ਵੀ ਨਹੀਂ ਚੱਕਦੀ ਬਾਈ ਯਾਰ। ਬੰਦਾ 17 18 ਕਿਲੋ ਦੁੱਧ ਬੱਚੀ ਨੇ ਪਹਿਲਾਂ ਨੇ ਪਾਉਣਾ, ਤੇ ਠੰਡੀ ਸੀਲ ਫੁੱਲ ਹੀ ਆ ਬਾਈ ਇਹ ਵੀ।
ਸਹੀ ਗੱਲ ਆ ਜਿਵੇਂ। ਸਹੀ ਗੱਲ ਆ ਬਾਈ, ਠੰਡੀ ਠੰਡੀ ਕਰਮ ਵਾਲੀ।
ਹਾਂ, ਚਾਰ ਦੰਦ ਦਾ ਮੂੰਹੋਂ ਬਾਈ, ਵੱਡੀ ਫੁੱਲ ਆ ਗਈ, ਆਪਣੇ ਮੋਢੇ ਤੱਕ ਆਉਂਦੀ ਆ ਬੈੜ ਬਾਈ।
ਸਹੀ ਗੱਲ ਆ ਹਣੀ।
ਹਾਂ,
ਖੋਲ ਦੇ ਬਾਈ, ਤੋਰ ਦੇ ਉਹਨੂੰ ਵੀ ਖੋਲ ਕੇ। ਬਾਕੀ ਵਜਨ ਵਾਲੀ ਬੱਸੀ ਆ ਬਾਈ ਹਣੀ।
ਵਜਨ ਵਾਲੀ ਆ ਬਾਈ, ਜਿਵੇਂ ਰਾਤ ਦੀ ਇਹ ਬੱਚੀ।
ਜਿਵੇਂ ਮੂੰਹੋਂ ਚਾਰ ਦੰਦ ਆ ਬਾਈ, ਕੱਦ ਬਹੁਤ ਆ ਹਨਾ।
ਕੱਦ ਬਹੁਤ ਆ ਬਾਈ, ਜਿਵੇਂ ਰਾਤ ਦੀ ਬੱਚੀ ਸੂਈ ਵੀ ਹੈਗੀ, ਕੁੱਖ ਕੱਖ ਜਮੇ ਹੀ ਨਮਾਈ, ਜਿਵੇਂ ਬੱਚਾ ਵੱਡਾ ਦਿੱਤਾ ਬਾਈ, ਬੱਚਾ ਬਹੁਤ ਵੱਡਾ ਦੇਗੀ ਬਾਈ।
ਸਹੀ ਗੱਲ ਆ ਬਾਈ, ਬੱਚਾ ਬਹੁਤ ਵੱਡਾ ਦਿੱਤਾ।
ਜੇ ਬੱਚੀ ਦੇ ਜਾਂਦੀ ਆ ਫਿਰ ਲੇਖਾ ਹੀ ਕੋਈ ਨਹੀਂ ਸੀ ਬਾਈ।
ਬਾਕੀ ਲੇਵਾ ਵੀ ਟਾਇਟ ਆ।
ਲੇਵਾ ਬਾਈ ਬਹੁਤ ਸੋਹਣਾ ਗਾ ਲੇਵਾ।
ਕਿੰਨੀ ਕੁ ਉਮੀਦ ਆ ਦੁੱਧ ਦੇ ਦੂ?
ਦੁੱਧ ਬਾਈ 17 18 ਕਿਲੋ ਬੜੇ ਆਰਾਮ ਨਾਲ ਆਪਣੀ ਟੱਕ ਨਾ ਪਾਉਣਾਗਾ ਬੱਚੀ ਨੇ, ਜਾਤ ਬਰੀਡ ਆ ਬਾਈ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਬਾਈ ਰਾਤ ਬੱਚੇ ਨੂੰ ਚੁੰਘਾਈ, 3-4 ਕਿਲੋ ਇਹਦਾ ਕੱਢਿਆ ਬਾਈ।
ਠੀਕ ਹੈ ਬਾਈ।
ਹਾਂ ਜੀ, ਜੇਰ ਜੂਰ ਪੈ ਜੂ।
ਬਾਕੀ ਲੇਵੇ ਦੀ ਨਾ ਫੀਟਿੰਗ ਫੂਟਿੰਗ ਦੇਖੋ ਬਾਈ।
ਲੇਵੇ ਦੀ ਫਿਟਿੰਗ ਫੁਟਿੰਗ ਬਹੁਤ ਚੰਗੀ ਆ ਬਾਈ।
ਬੜਾ ਚੰਗਾ ਹਵਾਨਾ ਲੱਗਾ ਵਾ ਹਨਾ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਕੱਲਾ ਕੱਲਾ ਥਣ, ਪੂਰੀ ਮੁੱਠੀ ਥਣ।
ਬਹੁਤ ਚੰਗਾ ਬਾਈ। ਤੇ ਆ ਬੱਚਾ ਬਾਹਲਾ ਵੱਡਾ ਦੇਗੀ ਬਾਈ, ਜੇ ਕਿਤੇ ਬੱਚੀ ਦੇ ਜਾਂਦੀ ਫਿਰ ਤਾਂ ਗੱਲਬਾਤ ਹੀ ਕੋਈ ਹੋਰ ਸੀਗੀ।
ਸਹੀ ਗੱਲ ਆ ਬੋਲਾ।
ਜਿਵੇਂ ਬਾਈ ਬੱਚਾ ਐਡਾ ਦਿੱਤਾ ਹੈਗਾ, ਬੈੜ ਨੂੰ ਕੋਈ ਤਕਲੀਫ ਹੀ ਹੈ ਨਹੀਂ ਗੀ ਪੂਰਾ ਵੀ ਬਾਈ।
ਤੇ ਹਣੀ ਮੁੱਲ ਫਿਰ ਬਾਈ?
ਮੁੱਲ ਬਾਈ ਇਹਦਾ 75,000 ਰੁਪਇਆ, ਮਾਨ ਤਾਨ ਕਰ ਦਾਂਗੇ ਛੋਟ ਛੱਪਾ ਬਾਈ।
ਠੀਕ ਆ, ਲੈਣ ਦੇਣੀ ਆ।
ਜੇ ਕੋਈ ਦੋਨੇ ਬੰਦਾ ਇਕੱਠੀਆਂ ਲੈਂਦਾ ਹੈਗਾ, ਕਿਰਾਇਆ ਫ੍ਰੀ ਕਰ ਦਿਆਂਗੇ ਆਪਾਂ।
ਠੀਕ ਆ।
ਹਾਂ ਬਾਈ, ਮਾਨ ਤਾਨ ਖੁੱਲਾ ਕਰ ਦਿਆਂਗੇ ਬਾਈ।
ਬਾਈ ਕਹਿੰਦਾ ਜੇ ਕੋਈ ਇਕੱਠੀਆਂ ਲਊਗਾ ਦੋਨੇ ਤਾਂ ਕਿਰਾਇਆ ਫ੍ਰੀ। 75,000 ਰੁਪਏ ਦੀ ਆਪਾਂ ਇਹ ਵੈੜ ਦੇ
ਬੱਚੀ ਜਿਵੇਂ ਬੱਚਾ ਦੇਗੀ, ਬੱਚੀ ਨੂੰ ਕੋਈ ਤਕਲੀਫ ਨਹੀਂ, ਵੱਡੀ ਵੱਡੀਆਂ ਮੰਨ ਕੇ ਆਏ ਬਾਈ, ਕੋਈ ਛੋਟੀ ਨਾ ਮੰਨੇ ਬਾਈ।
ਸਹੀ ਗੱਲ ਆ ਬਾਈ, ਵੱਡੀਆਂ ਮੰਨ ਕੇ ਆਇਓ।
ਹਾਂ ਬਾਈ।
ਤੇ ਬਾਈ ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।